ਠੀਕ ਆ। ਦਰਬਾਰ ਸਾਹਿਬ ਕੌਣ ਕੌਣ ਗਿਆ ਅੰਮ੍ਰਿਤਸਰ? ਕੌਣ ਕੌਣ ਗਿਆ? ਸਾਰੇ ਗਏ ਆ? ਆਪ ਜੀ ਮੈਨੂੰ ਦੱਸੋ ਕਿ ਦਰਬਾਰ ਸਾਹਿਬ ਦੀ ਜਿਹੜੀ ਨੀਂਹ ਆ ਨਾ, ਉਹ ਕਿਹਨੇ ਰੱਖੀ ਸੀ? ਜਦੋਂ ਦਰਬਾਰ ਸਾਹਿਬ ਬਣਿਆ ਸੀ, ਕਿਹਨੇ ਬਣਵਾਇਆ ਸੀ? ਹਰਿਮੰਦਰ ਸਾਹਿਬ ਬਣਿਆ ਸੀ, ਕਿਹਨੇ ਬਣਾਇਆ ਸੀ? ਕਿਹੜੇ ਗੁਰੂ ਪਾਤਸ਼ਾਹ ਨੇ ਬਣਵਾਇਆ ਸੀ?
ਹਾਂਜੀ।
ਉਹਦੀ ਨੀਂਹ ਕਿਹਨੇ ਰੱਖੀ ਸੀ? ਉਹਦੀ ਨੀਂਹ ਰੱਖਣ ਵਾਲੇ ਦਾ ਨਾਮ ਪਤਾ ਕਿਸੇ ਨੂੰ?
ਹਾਂਜੀ, ਬੋਲੋ।
ਨਹੀਂ ਪਤਾ? ਉਹਨਾਂ ਦੀ ਨੀਂਹ ਬੇਟਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਣਵਾਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਬਹੁਤ ਬਾਅਦ ਵਿੱਚ ਆਇਆ। ਹਾਂਜੀ, ਬੋਲੋ ਜੀ। ਹਾਂਜੀ, ਸਾਈਂ ਮੀਆਂ ਮੀਰ ਜੀ। ਕੌਣ ਸੀਗੇ ਉਹ? ਮੁਸਲਿਮ ਸੀਗੇ। ਤੇ ਗੁਰੂ ਸਾਹਿਬ ਕੌਣ ਸੀਗੇ? ਸਿੱਖ ਸੀਗੇ। ਮਤਲਬ ਇੱਥੇ ਕੀ ਪਤਾ ਚੱਲਦਾ ਸਾਨੂੰ? ਸਿੱਖ ਤੇ ਮੁਸਲਿਮ ਕੋਲੋਂ ਨੀਂਹ ਰਖਵਾਈ ਜਾ ਰਹੀ ਆ। ਗੁਰੂ ਸਾਹਿਬ ਕਿਸੇ ਮੁਸਲਿਮ ਕੋਲੋਂ ਨੀਂਹ ਰਖਾ ਰਹੇ ਨੇ। ਮੈਂ ਕਿਉਂ ਦੱਸ ਰਿਹਾ ਇਹ ਚੀਜ਼, ਪਤਾ ਕਿਉਂ ਦੱਸ ਰਿਹਾ? ਜਿੱਥੇ ਮੈਂ ਲਾਸਟ ਟਾਈਮ ਜੋਬ ਕੀਤੀ ਆ ਨਾ, ਉੱਥੇ ਇੱਕ ਰੂਲ ਸੀ। ਪਤਾ ਕੀ ਰੂਲ ਸੀ? ਕਿਸੇ ਵੀ ਮੁਸਲਿਮ ਬੰਦੇ ਨੂੰ ਜੋਬ ਵਿੱਚ ਰੱਖਿਆ ਨਹੀਂ ਜਾਏਗਾ। ਕਿਉਂ? ਕਿਉਂਕਿ ਉਹਨਾਂ ਨੂੰ ਮੁਸਲਿਮ ਬੰਦੇ ਚੰਗੇ ਨਹੀਂ ਲੱਗਦੇ। ਉਹ ਉਹਨਾਂ ਨੂੰ ਕੀ ਸਮਝਦੇ ਆ? ਬੈਡ ਸਮਝਦੇ ਆ। ਬਟ ਅਸਲ ਵਿੱਚ ਕੀ ਆ, ਮਹਾਰਾਜ ਕੀ ਸਮਝਾ ਰਹੇ ਨੇ? ਉਹ ਗੱਲ ਆ ਗਈ ਨਾ, ਉਹ ਦੁਨੀਆ ਦੀ ਮੱਤ ਆ ਗਈ, ਆਪਣੀ ਮੱਤ ਆ ਗਈ ਕਿ ਮੁਸਲਿਮ ਬੰਦੇ ਬੁਰੇ ਹੁੰਦੇ ਆ, ਹੈ ਨਾ? ਪਰ ਗੁਰੂ ਸਾਹਿਬ ਕੀ ਕਹਿ ਰਹੇ ਆ? ਅਵਰ ਅੱਲਾ ਨੂਰ ਉਪਾਇਆ। ਬੋਲੋ ਜਿਹਨੂੰ ਜਿਹਨੂੰ ਆਉਂਦੀ ਏ।
ਕੁਦਰਤ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਜਦੋਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੂੰ ਪਤਾ gurbani ਕੀ ਕਹਿ ਰਹੀ ਆ, ਕਿਉਂਕਿ ਉਹ ਤਾਂ ਖੁਦ ਗੁਰੂ ਸਾਹਿਬ ਨੇ ਤਾਂ ਖੁਦ ਉਚਾਰਨ ਕਰ ਰਹੇ ਨੇ gurbani ਦਾ, ਕਿ ਕਿਸੇ ਦੇ ਵਿੱਚ ਵੀ ਕੋਈ ਫਰਕ ਨਹੀਂ ਹੈ, ਪਰਮਾਤਮਾ ਨੇ ਸਿਰਫ ਇਨਸਾਨ ਬਣਾਇਆ। ਜਦੋਂ ਬੱਚਾ ਪੈਦਾ ਹੁੰਦਾ ਹੈ, ਪਤਾ ਹੁੰਦਾ ਕਿ ਕਿਹਦੇ ਘਰ ਪੈਦਾ ਹੋਇਆ, ਸਿੱਖ ਦੇ ਘਰ ਹੋਇਆ, ਉਹਦਾ ਧਰਮ ਕੀ ਹੈ, ਸਿੱਖ ਹੈ, ਮੁਸਲਿਮ ਹੈ, ਹਿੰਦੂ ਹੈ, ਉਹਦੇ ਮਾਂ ਬਾਪ ਤੋਂ ਪਤਾ ਚੱਲਦਾ ਨਾ। ਜਦੋਂ ਮਾਤਾ ਦੇ ਗਰਭ ਦੇ ਅੰਦਰ ਬੱਚਾ ਹੁੰਦਾ ਤਾਂ ਤੇ ਨਹੀਂ ਉਹਦਾ ਕੋਈ ਧਰਮ ਹੁੰਦਾ, ਨਹੀਂ ਹੁੰਦਾ ਨਾ। ਬਾਅਦ 'ਚ ਜਦੋਂ ਦੁਨੀਆ ਵਿੱਚ ਆਉਂਦਾ ਤਾਂ ਹੀ ਪਤਾ ਚੱਲਦਾ ਨਾ ਕਿ ਇਹ ਤੇ ਹਿੰਦੂ ਦੇ ਘਰ ਪੈਦਾ ਹੋਇਆ, ਇਹ ਤੇ ਮੁਸਲਿਮ ਦੇ ਘਰ ਪੈਦਾ ਹੋਇਆ, ਇਹਦਾ ਧਰਮ ਇਹ ਆ, ਹੈ ਨਾ? ਉੱਤੋਂ ਤਾਂ ਨਹੀਂ ਲਿਖ ਕੇ ਆਉਂਦਾ ਕਿ ਇਹਦਾ ਧਰਮ ਇਹ, ਇਹਦੇ ਧਰਮ ਦੇ ਵਿੱਚ ਹੈਗਾ ਬੱਚਾ, ਨਹੀਂ ਨਾ ਬੇਟਾ। ਤੇ ਸਾਈਂ ਮੀਆਂ ਮੀਰ ਜੀ ਕੀ ਸੀ? ਮੁਸਲਮਾਨ ਸੀ। ਤੇ ਮੈਂ ਇਹ ਕਿਉਂ ਦੱਸ ਰਿਹਾ ਬੇਟਾ? ਕਿਉਂਕਿ ਅਸੀਂ ਕਿਸੇ ਦੇ ਵਿੱਚ ਵੀ ਫਰਕ ਨਹੀਂ ਰੱਖਣਾ, ਕਿਉਂਕਿ ਸਾਰੇ ਮਹਾਰਾਜ ਕੀ ਕਹਿ ਰਿਹਾ? ਅਵਰ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਮਹਾਰਾਜ ਪਰਮਾਤਮਾ ਨੇ ਸਭ ਤੋਂ ਪਹਿਲੇ ਕੀ ਸਾਜੀ ਸੀ? ਕੁਦਰਤ।
ਇਹ ਕੁਦਰਤ ਸਾਜੀ ਸੀ। ਤੇ ਕੁਦਰਤ ਨੇ ਕੀ ਸਾਜੇ ਫਿਰ? ਪਸ਼ੂ ਪੰਛੀ, ਪੇੜ ਪੌਦੇ, ਇਨਸਾਨ। ਠੀਕ ਹੈ? ਕੁਦਰਤ ਤੋਂ ਕੀ ਪੈਦਾ ਹੋਏ? ਇਨਸਾਨ। ਤੇ ਮੈਂ ਕਿਹਾ ਏਕ ਨੂਰ ਤੇ ਸਭ ਜਗ ਉਪਜਿਆ। gurbani ਸਮਝਣੀ ਆਪਾਂ, gurbani ਕੀ ਹੈ? ਏਕ ਨੂਰ ਤੇ ਸਭ ਜਗ ਉਪਜਿਆ। ਇੱਕ ਨੂਰ ਕਿਹਨੂੰ ਕਿਹਾ ਗਿਆ? ਪਰਮਾਤਮਾ ਨੂੰ। ਏਕ ਨੂਰ ਤੇ ਸਭ ਜਗ ਉਪਜਿਆ। ਸਾਰਾ ਜਗ ਕਿਹਦੇ ਤੋਂ ਪੈਦਾ ਹੋਇਆ? ਉਸ ਪਰਮਾਤਮਾ ਤੋਂ, ਉਸ ਨੂਰ ਤੋਂ। gurbani ਕਹਿੰਦੀ ਆ, ਏ ਸ਼ਰੀਰਾ ਮੇਰਿਆ ਹਰ ਤੁਮ ਮਹਿ ਜੋਤ ਰਖੀ ਤਾਂ ਤੂੰ ਜਗ ਮਹਿ ਆਇਆ। ਇਹ ਸ਼ਰੀਰਾ ਮੇਰਿਆ, ਇਹ ਮੇਰੇ ਸਰੀਰ, ਤੇਰੇ ਅੰਦਰ ਪਰਮਾਤਮਾ ਨੇ ਕੀ ਰੱਖੀ ਹੈ? ਇੱਕ ਜੋਤ। ਜੋਤ ਕਿਹਨੂੰ ਕਿਹਾ ਗਿਆ? ਆਤਮਾ ਨੂੰ। ਕਿਹਨੂੰ ਕਿਹਾ ਗਿਆ? ਆਤਮਾ। ਸਰੀਰ ਦੇ ਵਿੱਚੋਂ ਆਤਮਾ ਚਲੀ ਗਈ ਤੇ ਸਰੀਰ ਕੀ ਆ? ਬੋਡੀ, ਡੈਡ ਬੋਡੀ, ਹੈ ਨਾ? ਤੇ ਸਰੀਰ ਕਿਵੇਂ ਚੱਲ ਰਿਹਾ? ਆਤਮਾ ਨਾਲ ਹੀ ਚੱਲ ਰਿਹਾ ਨਾ, ਹੈ ਨਾ? ਆਤਮਾ ਸਰੀਰ ਤੋਂ ਬਾਹਰ ਹੋ ਗਈ ਤੇ ਸਮਝ ਲਓ ਬੰਦੇ ਦੀ ਮੌਤ ਹੋ ਗਈ, ਹੈ ਨਾ? ਤੇ ਜਦੋਂ ਆਤਮਾ ਹੈ, ਉਹ ਆਤਮਾ ਕਿੱਥੋਂ ਆਈ ਹੈ? ਆਤਮਾ ਕਿੱਥੋਂ ਆਈ ਸਾਡੀ? ਪਰਮਾਤਮਾ ਤੋਂ। ਕਿੱਥੋਂ ਆਈ ਹੈ?
ਪਰਮਾਤਮਾ ਤੋਂ।
ਆਤਮਾ ਸਾਡੀ ਪਰਮਾਤਮਾ ਤੋਂ ਆਈ ਹੈ। ਏਕ ਨੂਰ ਤੇ ਸਭ ਜਗ ਉਪਜਿਆ। ਪਰਮਾਤਮਾ ਕੀ ਆ? ਇੱਕ ਪ੍ਰਕਾਸ਼ ਬਹੁਤ ਵੱਡਾ। ਪਰਮਾਤਮਾ ਕੀ ਆ? ਇੱਕ ਸ਼ਕਤੀ ਆ, ਪਾਵਰ ਆ, ਜਿਹਨੂੰ ਆਪਾਂ ਦੇਖ ਨਹੀਂ ਸਕਦੇ ਬੇਟਾ, ਹੈ ਨਾ? ਜਿਹਨੂੰ ਆਪਾਂ ਦੇਖ ਨਹੀਂ ਸਕਦੇ। ਉਹ ਇੱਕ ਐਨਰਜੀ ਆ, ਇੱਕ ਪਾਵਰ ਆ, ਜਿਹੜੀ ਸਾਰੇ ਸੰਸਾਰ ਨੂੰ, ਸਾਰੇ ਬ੍ਰਹਮੰਡ ਨੂੰ ਚਲਾ ਰਹੀ ਆ। ਜੇ ਯੂਨੀਵਰਸ ਆ ਜਿਹੜਾ ਸਾਰਾ, ਹੈ ਨਾ, ਹੋਲ ਯੂਨੀਵਰਸ ਸਭ ਨੂੰ ਚਲਾ ਰਹੀ ਆ। ਤੇ ਉਹਨੇ ਸਾਡੇ ਅੰਦਰ ਕੀ ਰੱਖਿਆ? ਆਪਣਾ ਇੱਕ ਅੰਸ਼ ਰੱਖਿਆ। ਪਰਮਾਤਮਾ ਨੇ ਆਪਣੇ ਪ੍ਰਕਾਸ਼ 'ਚੋਂ ਇੱਕ ਕਿਣਕਾ ਪ੍ਰਕਾਸ਼ ਸਾਡੇ ਅੰਦਰ ਪਾਤਾ, ਸਾਰਿਆਂ ਦੇ ਪਾਤਾ ਹੈ। ਤੇ ਉਹਦਾ ਹੀ ਰੂਪ ਹੈ ਨਾ। ਆਤਮਾ ਔਰ ਪਰਮਾਤਮਾ ਵਿੱਚ ਫਰਕ ਨਹੀਂ ਹੈ। ਤਾਂ ਹੀ ਕਹਿੰਦੇ ਆ ਨਾ ਸਾਡੇ ਅੰਦਰ ਹੀ ਪਰਮਾਤਮਾ। ਕਿਉਂ ਕਹਿੰਦੇ ਆ? ਜਿਹਨੇ ਆਪਣੀ ਆਤਮਾ ਨੂੰ ਜਾਣ ਲਿਆ ਨਾ, ਉਹਨੇ ਪਰਮਾਤਮਾ ਨੂੰ ਜਾਣ ਲਿਆ। ਤੇ ਇਸ ਸਕੂਲ ਵਿੱਚ ਕੀ ਸਿਖਾਇਆ ਜਾਂਦਾ? ਇਸ ਸਕੂਲ ਵਿੱਚ ਇਹੀ ਸਿਖਾਇਆ ਜਾਂਦਾ ਕਿ ਸਾਡੀ ਆਤਮਾ ਸਾਡਾ ਪਰਮਾਤਮਾ ਹੈ, ਸਾਨੂੰ ਅੰਦਰ, ਸਾਡੇ ਅੰਦਰ ਪਰਮਾਤਮਾ ਦਾ ਵਾਸ ਹੈਗਾ। ਠੀਕ ਆ? ਤਾਂ ਹੀ ਆਪਾਂ ਆਪਣੇ ਜੀਵਨ ਵਿੱਚ ਅੱਗੇ ਵਧਾਂਗੇ। ਸਾਨੂੰ ਇੱਥੋਂ ਮੱਤ ਮਿਲੇਗੀ ਕਿ ਚੰਗਾ ਕੀ ਆ, ਮਾੜਾ ਕੀ ਆ, ਆਪਾਂ ਕਿਹੜੇ ਰਾਹ 'ਤੇ ਤੁਰਨਾ। ਠੀਕ ਆ? ਕਿਉਂਕਿ ਇਹ ਜਿਹੜੇ ਟੀਚਰ ਆ, ਇਹ ਵੀ ਸਾਨੂੰ ਸਿਖਾ ਰਹੇ ਆ, ਸਾਨੂੰ ਦੁਨੀਆ ਵਿੱਚ ਵਿਚਰਨਾ ਸਿਖਾ ਰਿਹਾ। ਇਹ ਜਿਹੜੇ ਟੀਚਰ ਆ, ਇਹ ਸਾਨੂੰ ਦੁਨੀਆ ਦਾ ਮਤਲਬ ਸਮਝਾ ਰਿਹਾ ਕਿ ਸਾਡਾ ਮਨੁੱਖਾ ਮਤਲਬ ਕੀ ਆ, ਅਸੀਂ ਪੈਦਾ ਕਿਉਂ ਹੋਏ ਆ। ਠੀਕ ਆ? ਸਾਈਂ ਮੀਆਂ ਮੀਰ ਜੀ ਮੁਸਲ ਕਦੀ ਵੀ ਸਾਰੇ ਬੱਚਿਆਂ ਨੇ ਇੱਕ ਦੂਜੇ ਨਾਲ ਕਦੀ ਇਸ ਮੈਟਰ 'ਤੇ ਕੋਈ ਗੱਲ ਨਹੀਂ ਕਰਨੀ ਕਿ ਤੂੰ ਇਹ ਧਰਮ ਦਾ, ਤੂੰ ਇਹ ਧਰਮ ਦਾ, ਕਿਉਂਕਿ ਇਹ ਜਿਹੜਾ ਸਕੂਲ ਆ ਨਾ, ਇਹ ਚੀਜ਼ ਸਾਨੂੰ ਇਹ ਸਿਖਾਉਂਦਾ ਕਿ ਸਾਰੇ ਧਰਮ ਕੀ ਆ? ਇੱਕ। ਮੂਲ ਮੰਤਰ ਕਿਹਨੂੰ ਕਿਹਨੂੰ ਆਉਂਦਾ? ਸਾਰਿਆਂ ਨੂੰ ਆਉਂਦਾ? ਚਲੋ ਸਾਰੇ ਬੋਲੋ ਇੱਕ ਵਾਰ। ਪਹਿਲਾ ਅੱਖਰ ਬੋਲੋ, ਕੀ ਆ?
ਇੱਕ ਓੰਕਾਰ।
ਦੁਬਾਰਾ ਬੋਲੋ।
ਇੱਕ ਓੰਕਾਰ।
ਫਿਰ ਦੁਬਾਰਾ ਬੋਲੋ।
ਇੱਕ ਓੰਕਾਰ।
ਹੁਣ ਮੈਂ ਇੱਕ ਚੀਜ਼ ਸਿਖਾਉਣਾ ਆਪ ਨੂੰ, ਠੀਕ ਆ, ਹੈ ਨਾ? ਇੱਕ ਓੰਕਾਰ ਕਹਤਾ ਸਾਰਿਆਂ ਨੇ।
ਇੱਕ ਓੰਕਾਰ ਹੁੰਦਾ। ਕੀ ਹੁੰਦਾ? ਇੱਕ, ਇੱਕ ਮਤਲਬ ਇੱਕ, ਸਿਰਫ ਇੱਕ। ਓੰਕਾਰ, ਓੰਕਾਰ ਜਿੰਨਾ ਲੰਬਾ ਲੈ ਕੇ ਜਾਵਾਂਗੇ ਮਤਲਬ ਉਨੀ ਵਡਿਆਈ ਹੈ ਸੱਚੇ ਪਾਤਸ਼ਾਹ ਦੀ। ਉਹਦਾ ਆਕਾਰ ਨਹੀਂ ਪਾਇਆ ਜਾ ਸਕਦਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਬਹੁਤ ਵੱਡਾ। ਇੱਕ,
ਓੰਕਾਰ।
ਮੇਰੇ ਪਿੱਛੇ ਪਿੱਛੇ ਬੋਲੋ, ਇੱਕ
ਇੱਕ
ਓੰਕਾਰ।
ਓੰਕਾਰ।
ਅਗਲਾ ਅਕਸ਼ਰ
ਸਤਨਾਮ।
ਸਤਨਾਮ। ਸਤਨਾਮ ਦਾ ਮਤਲਬ ਕੋਈ ਸਮਝਾਏਗਾ ਮੈਨੂੰ?
ਸੱਚਾ ਨਾਮ।
ਸੱਚਾ ਨਾਮ, ਜੋ ਸੱਚਾ ਆ। ਇੱਕ ਓੰਕਾਰ ਕਿ ਜੋ ਇੱਕ ਹੈ, ਸਦਾ ਇੱਕ ਹੀ ਰਹੇਗਾ, ਉਹਦੇ ਤੋਂ ਹੀ ਸਾਰਾ ਕੁਝ ਬਣਿਆ ਹੈ, ਠੀਕ ਆ। ਓੰਕਾਰ, ਉਹਦੇ ਤੋਂ ਹੀ ਸਾਰਾ ਆਕਾਰ, ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ। ਸਤਨਾਮ, ਉਹ ਸੱਚਾ ਆ। ਅਗਲਾ ਅਕਸ਼ਰ।
ਕਰਤਾ ਪੁਰਖ।